साफ़ जो हथां लहजो ਅੱਜ ਦਾ ਇਹ ਹੋ ਰਿਹਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੋ ਛਤੀਸਗੜ ਦੇ ਵਿੱਚ ਜਿਹੜੇ ਦੁਰਗ ਰੀਲਵੇ ਸਟੇਸ਼ਨ ਦੇ ਵਿੱਚ ਸਾੜਾ 200 ਸਟ੍ਰਾਂ ਜਿਹੜੇ ਆਪਣੇ ਜਗਾ ਤੇ ਜਾ ਰਹੇ ਸੀ ਉਹਨਾਂ ਨੂੰ ਉੱਥੋਂ ਉਤਾਰ ਕਰ ਹਰਸ਼ਟ ਕੀਤਾ ਗਿਆ ਹੈ ਤਿੰਨ ਹੋਰ ਕੁੜੀਆਂ ਨੂੰ ਨਾਲ ਜਿਹੜੇ ਕਾਮਲੀ ਜਾ ਰਹੇ ਸੀ ਉਹਨਾਂ ਨੇ ਇਹਨਾਂ ਸਿਸਟਮ ਨੂੰ ਫ੍ਰੀ ਤੀਤਿ ਵੰਦਨੈ ਨੂੰ ਹਰਸ਼ਟ ਕਰਦੇ ਹੋਏ ਉਹ 25 ਤਾਰੀਖ ਨੂੰ ਅਰੈਸਟ ਕੀਤਾ ਹੈ ਅਜੇ ਤੱਕ ਉਹਨਾਂ ਨੂੰ ਜ਼ਮਾਨਤ ਤੱਕ ਵੀ ਨਹੀਂ ਮਿਲਿਆ ਹੈ ਉਹਨਾਂ ਤੇ ਉਤੇ ਹੋਰ ਕਈਆਂ ਇਲਜ਼ਾਮ ਲਾ ਸਰ ਉਹਨਾਂ ਨੂੰ ਅੰਦਰ ਬੰਦ ਕਰ ਚੁੱਕਾ ਹੈ ਇਸ ਲਈ ਉਸਤੇ ਉਹਨਾਂ ਨੂੰ ਆਜ਼ਾਦ ਕਰਨ ਵਾਸਤੇ ਨਾ ਉਹਨਾਂ ਜਾਂ ਕੋਈ ਕਿਸੇ ਇਸਾਈ ਪਿੰਡ ਬਰਾਦਵਾਂ ਉੱਤੇ ਹੱਤਿਆ ਜਾਂ ਨਾ ਕਰ ਦਿੱਤੀ ਜਜ ਇਸ ਤਰ੍ਹਾਂ ਦਾ ਕੋਈ ਕੇਸ ਕਿਸੇ ਦੇ ਉੱਤੇ ਵੀ ਨਾ ਨਾਮ ਨਹੀਂ ਉਹਦੀ ਰੋਸ ਉਹਨਾਂ ਇਹ ਪ੍ਰੋਟੈਸਟ ਅਸੀਂ ਪਰ ਅਸੀਂ ਪਾਰੀ ਗਿੰਤੀ ਦੇ ਵਿੱਚ ਫਟੇ ਘਟ ਚੂੜੀਆਂ ਦੇ ਵਿੱਚ ਇਕੱਠੇ ਹੋਏ ਹਾਂ ਚੌਕ ਦੇ ਵਿੱਚ ਜਿਵੇਂ ਸਾਰਿਆਂ ਨੂੰ ਪਤਾ ਹੈ ਕਿ 25 ਜੁਲਾਈ ਨੂੰ ਸਾਡੀਆਂ ਧਾਰਮਿਕ ਭੈਣਾ ਜੋ ਕਿ ਟ੍ਰੇਨ ਦੇ ਵਿੱਚ ਸਫ਼ਰ ਕਰ ਰਹੀਆਂ ਸੀ ਸਦੀਕਾਟ ਦੇ ਵਿੱਚ ਆ ਰਹੀਆਂ ਸੀ ਤਾਂ ਕੁਝ ਹੀ ਸ਼ਰਾਰਤੀ ਅਨਸਰਾਂ ਨੇ ਉਹਨਾਂ ਨੂੰ ਫੜ ਲਿਆ ਔਰ ਉਚਕਾਸ਼ ਕੀਤੀ ਔਰ ਉਹਨਾਂ ਨੂੰ ਇਲਜ਼ਾਮ ਲਾਏ ਹਨ ਕਿ ਜਿਹੜੀਆਂ ਵੀ ਉਹ ਲੜਕੀਆਂ ਨੂੰ ਇੱਕ ਹਸਪੀਟਲ ਦੇ ਵਿੱਚ ਨੌਕਰੀ ਦੇ ਵੇਨ ਦੇ ਲਈ ਲੈ ਕੇ ਆ ਰਹੀਆਂ ਸਨ ਉਹਨਾਂ ਨੂੰ ਧਰਮ ਪਰਿਵਰਤਨਾਂ ਤੇ ਉਹਨਾਂ ਤੇ ਜੋ ਕਿ ਅਤਿਆਚਾਰ ਇਸ ਤਰ੍ਹਾਂ ਦੇ ਦੋਸ਼ ਲਾਏ ਹਨ ਤੋ ਅਸੀਂ ਸਾਰਾ ਮਸੀਹ ਭਾਈਚਾਰਾ ਅੱਜ ਇਕੱਠਾ ਹੋਇਆ ਹੈ ਔਰ ਵੱਖ-ਵੱਖ ਡਿਸਟ੍ਰਿਕਟਾਂ ਦੇ ਵਿੱਚ ਜਾ ਕੇ ਸਾਰੇ ਡੀਸੀ ਸੇ ਬਾਨਾ ਨੂੰ ਅਸੀਂ ਮੰਗ ਪੱਤਰ ਦਿੰਦੇ ਹਾਂ ਔਰ ਆਪਣਾ ਸੰਦੇਸ਼ ਜੋ ਅਸੀਂ ਪੰਜਾਬ ਦੇ ਵਿੱਚ ਮੀਨੋਰਿਟੀ ਲੋਕਾ ਆਪਣਾ ਸੰਦੇਸ਼ ਭਾਰਤੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਪਹੁੰਚਾਉਣਾ ਚਾਹੁੰਦੇ ਹਾਂ ਅਮਿਤ ਸ਼ਾਹ ਜੀ ਨੂੰ ਪਹੁੰਚਾਉਣਾ ਚਾਹੁੰਦੇ ਹਾਂ ਕਿ ਜੋ ਵੀ ਸਾਡੀ ਇੱਥੇ ਮinority ਹੈ ਕ੍ਰਿਸਚਨ ਲੋਕਾਂ ਖਾਸ ਕਰਕੇ ਕੈਥਲਿਕ ਲੋਕ ਜੋ ਸਾਡੇ ਵਕਤ ਵਕਤ ਅਦਾਰੇ ਹਨ ਜਿਵੇਂ ਕਿ ਸਾਡੇ ਐਜੂਕੇਸ਼ਨ ਦੇ ਰਹੇ ਹਨ ਹਸਪੀਟਲ ਹਨ ਚੈਰੀਟੇਬਲ ਸੋਸਾਇਟੀਆਂ ਹਨ ਤੋ ਵਕਤ ਵਕਤ ਤਰੀਕੇ ਦੇ ਨਾਲ ਅਸੀਂ ਸਮਾਜ ਦੀ ਸੇਵਾ ਕਰ ਰਹੇ ਹਾਂ ਬਿਨਾਂ ਪੱਖਪਾਤ ਬਿਨਾਂ ਪੇਤਪਾ ਬਿਨਾਂ ਤਰਫ ਹਰ ਇੱਕ ਦੀ ਨਪੱਖ ਹੋ ਕੇ ਅਸੀਂ ਜੋ ਕਿ ਸੇਵਾ ਕਰਦੇ ਔਰ ਮੈਂ ਸਮਝਦਾ ਹਾਂ ਕਿ ਇਸ ਤਰ੍ਹਾਂ ਦੇ ਜੋ ਘਰੌਣੇ ਕੰਮ ਹੈ ਇਸ ਤਰ੍ਹਾਂ ਦੇ ਨਹੀਂ ਹੋਣੇ ਚਾਹੀਦੇ ਸਗੋ ਹਰ ਇੱਕ ਸਾਡੇ ਭਾਰਤ ਦੇਸ਼ ਦੇ ਵਿੱਚ ਹਰ ਇੱਕ ਧਰਮ ਦੀ ਆਜ਼ਾਦੀ ਹੈ ਪ੍ਰਚਾਰ ਕਰਨ ਦੀ ਆਜ਼ਾਦੀ ਸੇਵਾ ਕਰਨ ਦੀ ਆਜ਼ਾਦੀ ਜੋ ਅੱਜ ਮੈਂ ਤੁਹਾਡੇ ਮੱਧਮ ਦੇ ਰਾਹੀਂ ਇਹ ਹੀ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਸਾਡੀਆਂ ਧਾਰਮਿਕ ਭੈਣਾਂ ਨੂੰ ਜਲਦੀ ਦੀ ਜਲਦੀ ਤੋਂ ਪਰਛੜ ਦਿੱਤਾ ਜਾਵੇ ਤੇ ਸਾਡੇ ਪੰਜਾਬ ਦੇ ਵਿੱਚ ਅਤੇ ਸਾਰੇ ਹੀ ਜੋ ਭਾਰਤ ਦੇਸ਼ ਦੇ ਵਿੱਚ ਅਮਨ ਸ਼ਾਂਤੀ ਬਣੀ ਰਹੇ ਇੱਕ ਵਾਰ ਫੇਰ ਤੁਹਾਡੇ ਮਦਦ ਦੇ ਰਾਹੀਂ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਅੱਜ ਦਾ ਇਹ ਪ੍ਰਦਰਸ਼ਨ ਜਿਹੜਾ ਆ ਇਹ ਵਸੀਹ ਲੋਕਾਂ ਦੇ ਦਿਲਾਂ ਨੂੰ ਬਲੁੰਦਰਾ ਦਾ ਕੰਮ ਕੀਤਾ ਹੈ ਭਾਜਪਾ ਸਰਕਾਰ ਨੇ ਭਾਜਪਾ ਸਰਕਾਰ ਆਪਣੇ ਕੁਝ ਸੈੱਲ ਬਣਾ ਕੇ ਰੱਖੀ ਜਿੱਦਾਂ ਬਜਰੰਗ ਸੈੱਲ ਆ ਇਹਨਾਂ ਬਜਰੰਗੀਆਂ ਨੇ ਝੂਠਾ ਕੇਸ ਦਰਜ ਕਰਕੇ ਸਾਡੀਆਂ ਭੈਣਾਂ ਤੇ ਉਂਗਲ ਚੁੱਕੀ ਆ ਸਾਡੀਆਂ ਧਰਮ ਭੈਣਾਂ ਨੂੰ ਬੇਇੱਜ਼ਤ ਕੀਤਾ ਔਰ ਇਸ ਕਰਕੇ ਅੱਜ ਸਾਨੂੰ ਮਜਬੂਰਨ ਜਿਹੜਾ ਆ ਸੜਕਾਂ ਤੇ ਉਤਰਨਾ ਪੈ ਰਿਹਾ ਆ ਸਾਡੇ ਤਾਜ਼ਮੀਕ ਆਗੂਆਂ ਨੇ ਸਾਡੀਆਂ ਸਿਸਟਰਾਂ ਨੇ ਸਾਡੇ ਫਾਦਰਾਂ ਨੇ ਕਦੀ ਵੀ ਸਾਨੂੰ ਇਹੋ ਜੀ ਟੀਚਿੰਗ ਨਹੀਂ ਦਿੱਤੀ ਕਿ ਅਸੀਂ ਸੜਕਾਂ ਤੇ ਆ ਕੇ ਕਿਸੇ ਦਾ ਵਿਰੋਧ ਕਰੀਏ ਲੇਕਿਨ ਜਦੋਂ ਸਾਡੀਆਂ ਧਰਮ ਭੈਣਾਂ ਨੂੰ ਉਂਗਲ ਉਠਾਈ ਗਈ ਆ ਜਦੋਂ ਸਾਡੀਆਂ ਧਰਮ ਭੈਣਾਂ ਨੂੰ ਜੇਲ੍ਹ ਦੇ ਵਿੱਚ ਧੱਕਿਆ ਗਿਆ ਆ ਤੇ ਇਹ ਕੋਈ ਵੀ ਇਨਸਾਨ ਜਿਹੜਾ ਕੋਈ ਵੀ ਪਛੰਦਾ ਜਿਹੜਾ ਹੈ ਬਰਦਾਸ਼ਤ ਨਹੀਂ ਕਰ ਸਕਦਾ ਸਾਥੀਓ ਮੈਂ ਤੁਹਾਡੇ ਮਾਧਿਅਮ ਦੇ ਰਹਾ ਹਾਂ ਅੱਜ ਬੇਨਤੀ ਕਰਦਾ ਹਾਂ ਅਪੀਲ ਕਰਦਾ ਹਾਂ ਭਾਜਪਾ ਸਰਕਾਰ ਨੂੰ ਨਰਿੰਦਰ ਮੋਦੀ ਜੀ ਨੂੰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਮਿੰਸ਼ਾਹ ਨੂੰ ਕਿ ਇਹੋ ਜਿਹੀਆਂ ਕਾਨੂੰਨੀ ਹਦਕਤਾਂ ਜਿਹੜੀਆਂ ਨੇ ਇਹੋ ਜਿਹੇ ਸ਼ਰਾਤੀ ਅੰਸਰ ਜਿਹੜੇ ਨੇ ਇਹੋ ਜਿਹੇ ਬਜਰੰਗੀ ਦਲ ਜਿਹੜੇ ਕੱਟੜਵਾਦ ਫਲਾਉਂਦੇ ਨੇ ਜਿਹੜੇ ਸਮਾਜ ਦੇ ਵਿੱਚ ਨਫਰਤ ਪੈਦਾ ਕਰਦੇ ਨੇ ਜਿਹੜੇ ਪਿਆਰ ਨੂੰ ਖਤਮ ਕਰਦੇ ਨੇ ਆਪਸੀ ਭਾਈਚਾਰਕ ਸਾਂਝ ਨੂੰ ਖਤਮ ਕਰਦੇ ਤੁਲੇ ਹੋਏ ਨੇ ਇਹ ਹੁਣਾਂ ਤੁਰੰਤ ਨੱਥ ਪਾਈ ਜਾਵੇ ਔਰ ਸਾਡੀਆਂ ਸਿਸਟਰਾਂ ਸਾਡੀਆਂ ਭੈਣਾਂ ਨੂੰ ਔਰ ਜੋ ਵੀ ਮਿਸ਼ਨਰੀ ਲੋਕ ਜਿਹੜੇ ਸੇਵਾ ਦੀ ਪਾਵਨਾ ਨਾਲ ਅੱਗੇ ਵਧ ਰਹੇ ਨੇ ਉਹਨਾਂ ਦੀ ਸੇਵਾ ਦੇ ਵਿੱਚ ਅੜਚਨਾ ਪਾਈ ਜਾਵੇ ਮੈਂ ਇਹੋ ਹੀ ਆਜ਼ਾਦੀ ਆਉਣ ਵਾਲੀ ਹੈ ਆਜ਼ਾਦੀ ਦਿਵਸ ਮਨਾਉਣ ਵਾਲਾ ਹੈ ਆਜ਼ਾਦੀ ਦਿਵਸ ਦੇ ਉੱਤੇ ਇਹੋ ਹੀ ਬੇਨਤੀ ਕਰਨਾ ਚਾਹੁੰਦਾ ਕਿ ਸਾਡੇ ਨੂੰ ਧਰਮ ਆਜ਼ਾਦੀ ਦੇਣੀ ਚਾਹੀਦੀ ਆ ਸਾਡੇ ਧਰਮਾਂ ਦਾ ਸਤਕਾਰ ਹੋਣਾ ਚਾਹੀਦਾ ਮਸੀਹ ਤਦਮ ਨੇ ਕਦੀ ਵੀ ਕਿਸੇ ਧਰਮ ਦੀ ਨਿੰਦਿਆ ਨਹੀਂ ਕੀਤੀ ਔਰ ਹਰ ਧਰਮ ਨੂੰ ਪਿਆਰ ਕਰਦਾ ਹੈ ਹਰ ਧਰਮ ਨੂੰ ਸਿੱਖਿਆ ਦਿੰਦਾ ਹੈ ਹਰ ਧਰਮ ਦੀ ਸੇਵਾ ਹੂਲਤ ਕਰਦਾ ਹੈ ਹਰ ਧਰਮ ਦਾ ਜਿਹੜਾ ਆਨਾਥ ਬੱਚਾ ਜਿਹੜਾ ਉਹਦੀ ਰੱਖਿਆ ਕਰਦਾ ਔਰ ਉਹਦੀ ਪਾਲਣ ਪੋਸ਼ਣ ਕਰਦਾ ਹੈ ਇਸ ਕਰਕੇ ਮਸੀਹ ਧਰਮ ਨੂੰ ਹਮੇਸ਼ਾ ਹੀ ਪਿਆਰ ਦੀ ਭਾਵਨਾ ਨਾਲ ਵੇਖੇ ਤਾਂ ਜੋ ਅਸੀਂ ਵੀ ਅੱਗੋਂ ਪਿਆਰ ਦੇ ਨਾਲ ਇਸ ਦੇਸ਼ ਵਾਸਤੇ ਆਪਣੇ ਰਾਸ਼ਟਰ ਵਾਸਤੇ ਕੰਮ ਕਰਦੇ ਰਹੀਏ ਯਹ ਭਾਗਤ ਇਹ ਮਸੀਹ ਜੋ ਵੀ ਅੱਜ ਦਾ ਏ ਧਰਨਾ ਲਾਇਆ ਗਿਆ ਵਾ ਸਾਰਿਆਂ ਨੂੰ ਪਤਾ ਵਾ ਇਹ ਕਿਹੜੇ ਮਕਸਦ ਵਾਸਤੇ ਲਾਇਆ ਗਿਆ ਵਾ ਜੋਈ ਐਪ ਧਰਮ ਦੇ ਨਮਾਇਦੇ ਸਾਡੀਆਂ ਧਰਮ ਦੀਆਂ ਸਿਸਟਰਾਂ ਜੋ ਕੈਥੋਲਿਕ ਚਰਚ ਦੀਆਂ ਸਿਸਟਰਾਂ ਸੀਗਾ ਉਹਨਾਂ ਦੇ ਬਰਖਲਾਵ ਇਹਨਾਂ ਦੇ ਧਰਨਾ ਲਾਇਆ ਗਿਆ ਤਾਂ ਕਰਕੇ ਕਿ ਉਹਨਾਂ ਨੂੰ ਨਜਾਇਜ਼ ਅੰਦਰ ਕੀਤਾ ਗਿਆ ਉਹਨਾਂ ਤੇ ਅਤਿਆਚਾਰ ਕੀਤਾ ਗਿਆ ਇਹ ਜਿਹੜੇ ਧਰਮ ਦੇ ਗੁੰਡੇ ਆ ਉਹਨਾਂ ਦਾ ਗੁੰਡਾ ਰਾਜ ਨਹੀਂ ਚੱਲਣ ਦੇਣਾ ਮੋਦੀ ਦਾ ਗੁੰਡਾ ਰਾਜ ਨਹੀਂ ਚੱਲਣ ਦੇਣਾ ਜਿੰਨਾ ਚਿਰ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਮਸੀਹ ਭਾਈਚਾਰਾ ਸਾਰਾ ਛੜਕਾਂ ਤੇ ਇਦਾਂ ਹੀ ਉਤਰੇਗਾ ਫਾਹਾਂ ਫਾਂ ਧਰਨੇ ਲੱਗਣਗੇ ਰੋਡ ਜਾਮ ਕੀਤੇ ਜਾਣਗੇ ਜੇ ਉਹਨਾਂ ਨੂੰ ਨਹੀਂ ਇਨਸਾਫ ਮਿਲਦਾ ਤੇ ਅਸੀਂ ਇੱਥੋਂ ਅੱਗੇ ਵੀ ਵਧਾਂਗੇ ਸਰਕਾਰੀ ਜੋ ਵੀ ਬੱਸਾਂ ਤੋੜਨ ਤਾਂ ਕਿ ਜੋ ਵੀ ਪ੍ਰਸ਼ਾਸਨ ਦੇ ਨਾਲ ਹੋਏਗਾ ਇਹੀ ਕਰਾਂਗੇ ਠੀਕ ਹੈ ਆਈ ਪ੍ਰਸ਼ਾਸਨ ਕੋਲ ਇਹੀ ਚਾਹੁੰਦੇ ਆ ਕਿ ਉਹਨਾਂ ਨੂੰ ਇਨਸਾਫ ਮਿਲੇ ਇਨਸਾਫ ਦਿੱਤਾ ਜਾਵੇ ਤੇ ਜਿਹੜਾ ਆਪਣਾ ਮਸੀਹ ਭਾਈਚਾਰਾ ਇਦਾਂ ਹੀ ਸਾਰਾ ਇੱਕ ਜੁੱਟ ਰਹੇਗਾ ਜਿੰਨਾ ਚਿਰ ਉਹਨਾਂ ਨੂੰ ਇਨਸਾਫ਼ ਨਹੀਂ ਮਿਲਦਾ ਸਿਸਟਰਾਂ ਨੂੰ ਤੇ ਉਹਨਾਂ ਚਿਰ ਇਹ ਪਾਹੀ ਤਰਨਾ ਲੱਗੇਗਾ ਮਸੀਹ ਇੱਕਤਾ ਜਿੰਦਾਬਾਦ ਮਸੀਹ ਇੱਕਤਾ ਜਿੰਦਾਬਾਦ ਗੁੰਡਾਗਰਦੀ ਰਾਜ ਬੰਦ ਕਰੋ ਬੰਦ ਕਰੋ